ਕ੍ਰਿਸ਼ਨ ਪਕਸ਼ ਦੀ ਚਤੁਰਥੀ ਨੂੰ ਮਨਾਉਣ ਵਾਲਾ ਤਿਉਹਾਰ ਸ਼ਿਵਰਾਤਰੀ ਦਾ ਤਿਉਹਾਰ ਪੰਜਾਬ 'ਚ ਕੀ ਪੂਰੇ ਦੇਸ਼ ਭਰ ਦੇ ਵਿੱਚ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਇਸ ਤਿਉਹਾਰ ਦੀ ਖਾਸੀਅਤ ਇਹ ਹੈ ਕਿ ਇਸ ਦਿਨ ਦੋ ਸ਼ਕਤੀਆਂ ਦਾ ਮਿਲਣ ਹੋਇਆ ਸੀ ਤੇ ਜਿਹੜੀਆਂ ਕੁੜੀਆਂ ਨੇ ਇਹ ਚੰਗੇ ਵਰ ਦੀ ਜਿਹੜੀ ਹੈ ਇੱਛਾ ਦੀ ਲਈ ਇਹ ਵਰਤ ਰੱਖਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਥਾਪਰ ਕਾਲਜ ਦੇ ਵਿੱਚ ਆਏ ਹਾਂ ਤੇ ਥਾਪਰ ਕਾਲਜ ਦੇ ਵਿੱਚ ਅੱਜ ਅਸੀਂ ਸ਼ਿਵ ਮੰਦਰ ਦੇ ਵਿੱਚ ਖੜੇ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਨੇ ਜਿਹੜੀਆਂ ਆਈਆਂ ਹੋਈਆਂ ਨੇ ਤੇ ਇੱਥੇ ਇੱਕ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ ਤੇ ਥਾਂ ਥਾਂ ਪੂਰੇ ਪਟਿਆਲੇ ਭਰ ਦੇ ਵਿੱਚ ਥਾਂ ਥਾਂ ਲੰਗਰ ਲਗਾਏ ਜਾ ਰਹੇ ਹਨ ਤੇ ਕੁਝ ਲੋਕਾਂ ਨੇ ਅੱਜ ਵਰਤ ਵੀ ਰੱਖੇ ਹੋਏ ਨੇ। ਜਿਨ੍ਹਾਂ ਨੇ ਵਰਤ ਰੱਖੇ ਹੋਏ ਨੇ, ਉਹਨਾਂ ਲਈ ਖਾਸ ਜਿਹੜਾ ਹੈ ਫਲ ਫਰੂਟ ਦਾ ਪ੍ਰਬੰਧ ਕੀਤਾ ਜਾਂਦਾ ਹੈ। ਲੋਕਾਂ ਦੇ ਵਿੱਚ ਬੜੀ ਸ਼ਰਧਾ ਇਸ ਦਿਨ ਦੇਖਣ ਨੂੰ ਮਿਲਦੀ ਹੈ ਤੇ ਸ਼ਿਵ ਜੀ ਦੀ ਪਸੰਦੀਦਾ ਚੀਜ਼ ਭੰਗ, ਜੋ ਕਿ ਸ਼ਿਵ ਜੀ ਨੂੰ ਬੜੀ ਹੀ ਪਸੰਦ ਹੈ, ਤੇ ਉਹਦਾ ਵੀ ਲੋਕ ਜਿਹੜੇ ਬੱਚੇ ਨੇ, ਖਾਸ ਕਰਕੇ ਮੁੰਡੇ, ਇਸ ਚੀਜ਼ ਦਾ ਸੇਵਨ ਕਰਦੇ ਨੇ। ਤੇ ਸਾਡੇ ਨਾਲ ਕੁਝ ਸਟੂਡੈਂਟ ਨੇ ਥਾਪਰ ਕਾਲਜ ਦੇ ਤੇ ਅਸੀਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਹਾਂ, ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਹਾਂ। ਕੱਟ ਦੋ, ਕੱਟ ਦੋ, ਕੱਟ ਦੋ। ਹਾਂਜੀ ਰਾਜੀ, ਕੀ ਨਾਮ ਹੈ ਤੁਹਾਡਾ?
ਚਰਨਜੀਤ ਨਾਮ ਹੈ ਜੀ ਮੇਰਾ।
ਅੱਜ ਸ਼ਿਵਰਾਤਰੀ ਦਾ ਤਿਉਹਾਰ ਆ ਤੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਹੀ ਸਭ ਨੂੰ ਮਹਾਸ਼ਿਵਰਾਤਰੀ ਦੀਆਂ, ਜੋ ਕਿ ਕ੍ਰਿਸ਼ਨ ਪਕਸ਼ ਦੇ ਚਤੁਰਥੀ ਨੂੰ ਆਉਂਦੀ ਹੈ, ਉਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਥਾਪਰ ਦੇ ਵਿੱਚ, ਇਸ ਮੰਦਿਰ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਹਰ ਸਾਲ ਮਨਾਇਆ ਜਾਂਦਾ ਹੈ, ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇੱਥੋਂ ਤੱਕ ਕਿ ਥਾਪਰ ਦੇ ਆਸ-ਪਾਸ ਜਿੰਨਾ ਏਰੀਆ ਹੈ ਔਰ ਥਾਪਰ ਦੀ ਫੈਕਲਟੀ ਔਰ ਥਾਪਰ ਦੇ ਜਿਹੜੇ ਵੀ ਸਟੂਡੈਂਟਸ ਨੇ, ਬਹੁਤ ਉਤਸ਼ਾਹ ਨਾਲ ਆ ਕੇ ਇੱਕ ਪ੍ਰਭੂ ਦੀ ਜਿਹੜੀ ਹੈ ਸੇਵਾ ਕਰਦੇ ਨੇ। ਇਸ ਤੋਂ ਇਲਾਵਾ ਆਪਣੇ ਇਸ ਮੰਦਿਰ ਦੇ ਵਿੱਚ ਹਰ ਮੰਗਲਵਾਰ ਨੂੰ ਹਨੂਮਾਨ ਚਾਲੀਸਾ ਜੀ ਦਾ ਪਾਠ ਹੁੰਦਾ ਹੈ। ਤਾਂ ਇਹ ਸਾਰਾ ਜਿਹੜਾ ਮੰਦਿਰ ਹੈ, ਇਸ ਇਲਾਕੇ ਦੇ ਆਸ-ਪਾਸ ਜਿਹੜੇ ਨਗਰ ਨੇ, ਪ੍ਰੇਮ ਨਗਰ ਹੈ, ਨਾਰਥ ਐਵਨਿਊ ਹੈ, ਅਬਲੋਵਾਲ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਔਰ ਨਾਲ ਦੀ ਨਾਲ ਥਾਪਰ ਦੀ ਫੈਕਲਟੀ ਔਰ ਜਿਹੜੇ ਉਰੇ ਦੇ ਸਟੂਡੈਂਟਸ ਨੇ, ਉਹਨਾਂ ਦੇ ਜੋਸ਼ ਦੇ ਨਾਲ ਇਹ ਮੰਦਿਰ ਬਹੁਤ ਵਧੀਆ ਚੱਲਦਾ ਹੈ। ਔਰ ਉਰੇ ਜਿਹੜੀ ਸੇਵਾ ਬਾਕੀ ਤੁਸੀਂ ਦੇਖ ਹੀ ਰਹੇ ਹੋ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਆਵਾਜ਼ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਆਸ-ਪਾਸ ਕਿੰਨਾ ਰੌਣਕ ਹੈ ਉਰੇ। ਤਾਂ ਸਭ ਨੂੰ ਦੁਬਾਰਾ ਤੋਂ ਇੱਕ ਵਾਰ ਫੇਰ ਮਹਾਸ਼ਿਵਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਜਿੱਦਾਂ ਕਿ ਇਹ ਥਾਪਰ ਕਾਲਜ ਦੇ ਸਟੂਡੈਂਟ ਨੇ ਤੇ ਸਾਡੀ ਇਹ ਸੰਸਕ੍ਰਿਤੀ ਆ, ਸਾਡਾ ਸੱਭਿਆਚਾਰ ਆ। ਜਿਵੇਂ ਅੱਜ ਕੱਲ੍ਹ ਦੇ ਜਿਹੜੇ ਯੰਗ ਸਟੂਡੈਂਟ ਨੇ ਜਾਂ ਯੰਗ ਏਜ ਦੇ ਮੁੰਡੇ ਕੁੜੀਆਂ ਨੇ ਤੇ ਕਿਤੇ ਨਾ ਕਿਤੇ ਇਹ ਚੀਜ਼ਾਂ ਤੋਂ ਦੂਰ ਨੇ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਹ ਸਾਡੇ ਨਾਲ ਸਟੂਡੈਂਟ ਨੇ, ਇਹ ਆਪਣੇ ਨਾਲ ਸ਼ਰਧਾ ਨਾਲ ਜੁੜੇ ਹੋਏ ਨੇ। ਤੇ ਤੁਹਾਨੂੰ ਮੰਦਿਰ ਦੇ ਭੋਲੇਨਾਥ ਜੀ ਦੇ ਦਰਸ਼ਨ ਕਰਵਾਉਂਦੇ ਆ, ਤੁਹਾਨੂੰ ਅੰਦਰ ਮੰਦਿਰ ਦੇ ਲੈ ਕੇ ਜਾਂਦੇ ਆ।
ਇਹ ਤੁਸੀਂ ਦੇਖ ਸਕਦੇ ਹੋ ਕਿ ਜਲ ਅਭਿਸ਼ੇਕ ਕਰਵਾ ਰਹੇ ਨੇ ਭੋਲੇਨਾਥ ਜੀ ਨੂੰ, ਜਿਨ੍ਹਾਂ ਨੇ ਵਰਤ ਰੱਖੇ ਹੋਏ ਨੇ ਤੇ ਸਟੂਡੈਂਟ ਨੇ। ਤੇ ਇਹ ਬੜੀ ਸ਼ਰਧਾ ਨਾਲ ਇਹ ਜਿਹੜਾ ਹੈਗਾ, ਇਹ ਅੱਜ ਦਾ ਜਿਹੜਾ ਦਿਹਾੜਾ ਹੈ, ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਆ। ਤੇ ਭੋਲੇਨਾਥ ਨੂੰ ਤੁਸੀਂ ਦੇਖ ਸਕਦੇ ਹੋ ਕਿ ਬਿਲ ਪੱਤਰ ਚੜ੍ਹਾਏ ਜਾਂਦੇ ਹਨ, ਫੁੱਲ ਚੜ੍ਹਾਏ ਨੇ ਤੇ ਫਲ ਫਰੂਟ ਚੜ੍ਹਾਏ ਜਾਂਦੇ ਹਨ। ਤੇ ਪੰਜ ਜਾਂ ਸੱਤ ਅਭਿਸ਼ੇਕ, ਕਿੰਨੇ ਅਭਿਸ਼ੇਕ ਕਰਵਾਉਂਦੇ, ਜਲ ਚੜ੍ਹਾਇਆ ਜਾਂਦਾ ਤੇ ਕਿੰਨੇ ਤਰ੍ਹਾਂ ਦੇ ਜਿਹੜੇ ਅਭਿਸ਼ੇਕ ਉਹਨਾਂ ਨੂੰ ਕਰਵਾਏ ਜਾਂਦੇ ਨੇ?
ਉਰੇ ਮਹਾਰਾਜ ਸ਼ਿਵਰਾਤਰੀ ਵਾਲੇ ਦਿਨ ਸਵੇਰ ਤੋਂ ਲੈ ਕੇ ਸਭ ਤੋਂ ਪਹਿਲਾਂ ਰੁਦਰ ਅਭਿਸ਼ੇਕ ਹੁੰਦਾ ਹੈ, ਉਸ ਤੋਂ ਬਾਅਦ ਸਜਾਵਟ ਅਭਿਸ਼ੇਕ ਚੱਲਦਾ ਹੈ। ਕੁੱਲ ਮਿਲਾ ਕੇ ਟੋਟਲ 6 ਅਭਿਸ਼ੇਕ ਨੇ ਜਿਹੜੇ ਕਰਾਏ ਜਾਂਦੇ ਨੇ। ਰਾਤ ਨੂੰ ਵੀ ਅਭਿਸ਼ੇਕ ਹੋਣਗੇ, ਸਾਰੀ ਰਾਤ ਉਰੇ ਜਿਹੜੇ ਨੇ ਬੱਚੇ ਬੈਠ ਕੇ ਮਹਾਦੇਵ ਦੀ ਸੇਵਾ ਕਰਦੇ ਨੇ। ਇਸ ਤੋਂ ਇਲਾਵਾ ਮੈਂ ਇੱਕ ਚੀਜ਼ ਹੋਰ ਦਿਖਾਉਣਾ ਚਾਹੂੰਗਾ, ਇਹ ਜਿਹੜਾ ਵੀ ਕੁਝ ਸਜਾਵਟ ਕਰੀ ਹੋਈ ਹੈ, ਇਹ ਸਾਰੇ ਉਰੇ ਦੇ ਬੱਚਿਆਂ ਨੇ ਕਰੀ ਹੋਈ ਹੈ। ਜਿੰਨੀ ਵੀ ਇਹ ਸਾਰੀ ਸਜਾਵਟ ਹੈ ਮੰਦਿਰ ਦੇ ਅੰਦਰ, ਤਾਂ ਬੱਚੇ ਜਿਹੜੇ ਪੂਰਾ ਸਹਿਯੋਗ ਦੇ ਨਾਲ ਆਉਂਦੇ ਨੇ ਔਰ ਇਸ ਦੀ ਸਾਂਭ ਸੰਭਾਲ ਵੀ ਉਰੇ ਦੇ ਬੱਚੇ ਹੀ ਕਰਦੇ ਨੇ। ਐਸਾ ਨਹੀਂ ਹੈ ਵੀ ਕੋਈ ਬਾਹਰੋਂ ਦੀ ਸਪੈਸ਼ਲ ਬੰਦਾ ਆ ਕੇ ਮੰਦਿਰ ਦੀ ਸਾਂਭ ਸੰਭਾਲ ਕਰਦਾ, ਜਿਵੇਂ ਕਿ ਆਪਾਂ ਬਾਹਰ ਨਗਰਾਂ 'ਚ ਦੇਖਦੇ ਹਾਂ, ਬੜੇ ਬੜੇ ਨਗਰਾਂ 'ਚ ਦੇਖਦੇ ਹਾਂ, ਬੜੇ ਬੜੇ ਮੰਦਿਰਾਂ 'ਚ ਦੇਖਦੇ ਹਾਂ। ਬਟ ਉਰੇ ਜਿਹੜਾ ਹੈਗਾ ਸਾਰਾ ਕੁਝ ਹੈ, ਸਾਰੇ ਬੱਚੇ ਆਪਣੇ ਆਪ ਕਰਦੇ ਨੇ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਬੱਚੇ ਜਦ ਮਰਜ਼ੀ ਆਉਣ, ਜਦ ਮਰਜ਼ੀ ਆਪਣਾ ਮੱਥਾ ਟੇਕ ਕੇ ਸ਼ਰਧਾ ਅਨੁਸਾਰ ਜਾ ਸਕਦੇ ਨੇ।
ਰੁਕ ਜਾ, ਰੁਕ ਜਾ। ਤੁਸੀਂ ਦੇਖ ਸਕਦੇ ਹੋ ਕਿ ਥਾਪਰ ਕਾਲਜ ਦੇ ਵਿੱਚ ਜਿਹੜੇ ਸ਼ਿਵ ਮੰਦਿਰ ਆ, ਉਹਦੇ ਵਿੱਚ ਲੰਗਰ ਦਾ ਜਿਹੜਾ ਖਾਸ ਪ੍ਰਬੰਧ ਕੀਤਾ ਜਾ ਗਿਆ ਹੈ। ਇਕੱਲੇ ਸਟੂਡੈਂਟ ਨਹੀਂ, ਬਾਹਰ ਤੋਂ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਆਏ ਹਨ ਤੇ ਇੱਥੇ ਲੰਗਰ ਛਕ ਰਹੇ ਨੇ ਤੇ ਬੜਾ ਵਧੀਆ ਪ੍ਰਬੰਧ ਕੀਤਾ ਗਿਆ ਹੈ। ਛੋਟੇ ਛੋਟੇ ਬੱਚੇ ਨੇ ਤੇ ਇਹ ਵੀ ਦੇਖ ਸਕਦੇ ਹੋ ਕਿ ਤੁਸੀਂ ਲੰਗਰ ਛਕ ਰਹੇ ਨੇ ਤੇ ਮਾਤਾ ਜੀ ਬੈਠੇ ਨੇ ਤੇ ਬਹੁਤ ਵਧੀਆ ਜਿਹੜਾ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਆ। ਤੇ ਪਟਿਆਲੇ ਦੇ ਵਿੱਚ ਅੱਜ ਖਾਸ ਕਰਕੇ ਕਿੱਥੇ ਵੀ ਜਾਓਗੇ ਤਾਂ ਤੁਹਾਨੂੰ ਰਸਤੇ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਲੰਗਰ ਦਾ ਪ੍ਰਬੰਧ, ਕਿਤੇ ਚਾਹ ਦਾ ਪ੍ਰਬੰਧ ਤੇ ਕਿਤੇ ਦੁੱਧ ਦਾ, ਕਿਤੇ ਖੀਰ ਦਾ। ਭੋਲੇਨਾਥ ਦੀ ਫੇਵਰੇਟ ਖੀਰ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੂਰੀ ਤਰ੍ਹਾਂ ਜਿਹੜੀਆਂ ਨੇ ਤਿਆਰੀਆਂ ਨੇ, ਰੌਣਕਾਂ ਲੱਗੀਆਂ ਹੋਈਆਂ ਨੇ।